ਇਹ ਪਿੰਡ ਨੀਨਾੰਤਰ ਦੇ ਟੱਡਾ ਨਾਂ ਕੀ ਏ ਟੱਡਾ ਨਾਂ ਕੀ ਏ ਪੀਟਰ ਦੇ ਪਾਪਾ ਦਾ ਕੀ ਨਾਂ ਏ ਸਾਹਿਬ ਤੇ ਤਾਉ ਦਾ ਕੀ ਨਾਂ ਏ ਅੰਤਰ ਦਾ ਕੀ ਨਾਂ ਚਾਚੇ ਦਾ ਲਿਸਾਰ ਪਿੰਡ ਜਿਹੜਾ ਪਿੰਡ ਕਿਹੜਾ ਤਾਂ ਦਾ ਲੀਕ ਲਾਓ ਅੰਤਿਮ ਆਇਆ ਲੈ ਕੇ ਲੋਗ ਆ ਰਹੇ ਨੇ ਇਧਰ ਨਿੱਕੇ ਕੰਮ ਦੇ ਕਰਨ ਜਿਵੇਂ ਟੇਬਲ ਸਾਫ ਕਰਾਉਂਦੇ ਤੇ ਬੱਚਾ ਸੁਭਜਿੰਦਰ ਸਿੰਘ ਨਾ ਆਇਆ ਮੇਰਾ ਕੱਢਣਾ ਹੈ ਉਹ ਇਜੀ ਕੀ ਇਹ ਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਈ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਤੁਹਾਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨ ਨਹੀਂ ਸੀ ਇਸ ਕਰਕੇ ਇਹ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਥਾਣੇ ਵਾਲੇ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੇ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਗਰ ਕਟਨਾਏ ਤੋਂ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਇਹ ਭੱਜ ਗਿਆ ਸੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਥੋਂ ਕਾਨੇਲ ਚੋਂ ਕਿੱਥੋਂ ਮਿਲਿਆ ਜੀ ਤੁਹਾਨੂੰ ਸੋਚਣਾ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਬੱਚੇ ਸਕੂਲ ਵਾਲਾ ਨੂੰ ਇਹ ਕਿਹਾ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂ ਜੀ ਧਿਆਨ ਰੱਖੋ ਨਾ ਦਾ ਹਾਂ ਜੀ ਬਦਹਾ ਸੌ ਸਕਦਾ ਹੈ ਲਾਪਰਵਾਹੀ ਦੇ ਨਾਲ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫੇਰ ਬਚਾਰਾ ਦਵਾ ਦੇਣਾ